ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ। ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ। ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ ਵਾਹ। ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ।
ਮੇਰੇ ਵੱਲੋਂ ਸਾਰਿਆਂ ਨੂੰ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਹਿਲੀ ਗੱਲ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ, ਤੁਹਾਡੇ ਰੰਗ ਵਿੱਚ ਭੰਗ ਪਾ ਦਿੱਤਾ। ਮੈਂ ਨਾ ਸਿਰੇ ਤੋਂ ਤੁਰਿਆ ਆਉਂਦਾ, ਮੈਂ ਲਾਈਵ ਵੇਖਦਾ ਸੀ ਤੇ ਹੁਣ ਇੱਥੇ ਨੇੜੇ ਆ ਕੇ ਮੈਂ ਬਿਲਕੁਲ ਗੇਟ ਅੱਗੇ ਵੀ ਸੋਚੀ ਜਾਵਾਂ ਅੰਦਰ ਜਾਵਾਂ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ, ਕਿਉਂਕਿ ਇੱਕ ਮਾਹੌਲ ਬਣਿਆ ਹੁੰਦਾ ਹੈ, ਉਹਦੇ ਵਿੱਚ ਅਗਲਾ ਕਹਿੰਦਾ ਬਾਬੇ ਜੇ ਕਿੱਥੋਂ ਆ ਗਏ, ਚੰਗਾ ਭਲਾ ਨੱਚਦੇ ਸੀ, ਅਸੀਂ ਗਾ ਰਹੇ ਸੀ, ਸਾਡਾ ਇੱਕ ਮਾਹੌਲ ਬਣਿਆ ਸੀ। ਪਰ ਚਲੋ ਇਹ ਹੈ, ਸਮਾਜ ਦੇ ਵਿੱਚ ਸਾਰੇ ਹੀ ਰੰਗ ਨੇ। ਇੱਥੇ ਧਰਮ ਦਾ ਫੁੱਲ ਵੀ ਹੈਗਾ, ਇੱਥੇ ਨਾਲ ਨਾਲ ਬਾਕੀ ਸੱਭਿਆਚਾਰ ਵੀ ਹੈ ਸਾਡਾ, ਤੁਸੀਂ ਨੱਚਣਾ ਟੱਪਣਾ ਵੀ ਹੈ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੇ ਜੁਗਤ। ਜ਼ਿੰਦਗੀ ਜਿਉਣ ਦਾ ਮੈਥਡ ਸਮਝ ਲਓ, ਟੈਕਨੀਕ ਸਮਝ ਲਓ। ਹੱਸੰਦਿਆਂ, ਖੇਲੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਸੋ ਇਸ ਕਰਕੇ ਵਿੱਚੇ ਹੀ ਮੁਕਤ ਹੋਇਆ ਜਾ ਸਕਦਾ ਹੈ। ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਸੋ ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣੇ ਦਾ ਜੇ ਚੱਜ ਹੋਵੇ। ਬੰਦਗੀ ਵਿੱਚ ਵੀ ਨੱਚਿਆ ਜਾਂਦਾ, ਬੁੱਲੇ ਸ਼ਾਹ ਵੀ ਨੱਚਿਆ ਸੀ, ਮੀਰਾ ਵੀ ਨੱਚਦੀ ਰਹੀ। ਨੱਚਣਾ ਨੱਚਣਾ ਵੀ ਇਬਾਦਤ ਬਣ ਸਕਦਾ ਹੈ ਜੇ ਕਿਸੇ ਪਿਆਰ ਵਿੱਚ, ਕਿਸੇ ਰੰਗ ਵਿੱਚ, ਕਿਸੇ ਮਸਤੀ ਵਿੱਚ ਨੱਚਿਆ ਜਾਵੇ। ਉਹਦੇ ਵਿੱਚ ਪਿਆਰ ਨੱਚਦਾ ਹੁੰਦਾ, ਫੀਲ ਨੱਚਦੀ ਹੁੰਦੀ ਹੈ, ਮਸਤੀ ਨੱਚਦੀ ਹੈ। ਸੋ ਮੇਰੇ ਵੱਲੋਂ ਪਾਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਪਾਲ ਸਮਾਓ ਇਹ ਨਾਮ ਦੇ ਪਾਲ ਨਹੀਂ ਹਨ, ਇਹ ਹਜ਼ਾਰਾਂ ਧੀਆਂ ਨੂੰ ਪਾਲ ਰਹੇ ਹਨ। ਇਹ ਲੋਕਾਂ ਦੇ ਅੰਦਰ ਉਮੀਦਾਂ ਪਾਲਦੇ ਹਨ। ਸਿੱਧੂ ਮੂਸੇਵਾਲੇ ਦੇ ਮਾਤਾ ਦੇ ਅੰਦਰ ਇਹਨਾਂ ਨੇ ਉਮੀਦ ਪਾਲੀ, ਕਹਿੰਦੇ ਸੀ ਸਿੱਧੂ ਵਾਪਸ ਆਵੇਗਾ, ਇਹ ਕਿਹਾ ਸੀ ਇਹਨਾਂ ਨੇ। ਤੇ ਐਸੋ ਜਿਹਾ ਰੰਗ ਬੰਨਿਆ ਸੀ ਉਹਨਾਂ ਨੂੰ, ਇੱਕ ਉਮੀਦ ਬੰਨੀ ਸੀ। ਸੋ ਇਹ ਉਮੀਦਾਂ ਪਾਲ ਰਹੇ ਨੇ ਲੋਕਾਂ ਦੇ ਅੰਦਰ, ਲੋਕਾਂ ਦੇ ਵਿਆਹਾਂ 'ਚ ਜਾ ਕੇ ਖੁਸ਼ੀਆਂ ਉਹਨਾਂ ਦੇ ਚਿਹਰਿਆਂ ਉੱਤੇ ਭਰਦੇ ਐ ਤੇ ਇਹ ਬੜੀਆਂ ਭੈਣਾਂ ਨੂੰ ਰਾਣੀਆਂ ਬਣਾ ਕੇ ਰੱਖਦੇ ਐ, ਅਹਿਸਾਸ ਕਰਾਉਂਦੇ ਐ। ਜਿਨ੍ਹਾਂ ਦੇ ਕੋਲ ਭਰਾ ਨਹੀਂ ਹੁੰਦਾ, ਜਿਨ੍ਹਾਂ ਦਾ ਪਿਓ ਨਹੀਂ ਹੁੰਦਾ, ਉਹਨਾਂ ਵਾਸਤੇ ਇਹ ਭਰਾ ਬਣਦੇ ਐ। ਉਹਨਾਂ ਨੂੰ ਕੀ ਕਹਿੰਦੇ ਉਹਨੂੰ ਦਿੰਦੇ ਜਿਹੜਾ ਸੰਧਾਰਾ, ਇਹਨਾਂ ਦਾ ਸੰਧਾਰਾ ਮਸ਼ਹੂਰ ਹੈ। ਜਿਨ੍ਹਾਂ ਨੂੰ ਪੇਕਿਆਂ ਤੋਂ ਸੰਧਾਰਾ ਨਹੀਂ ਮਿਲਦਾ, ਉਹਨਾਂ ਭੈਣਾਂ ਵਾਸਤੇ ਸੰਧਾਰਾ ਦਿੰਦੇ ਹਨ। ਤੇ ਇਹਨਾਂ ਨੇ ਰਾਣੀਆਂ ਜੇ ਬਣਾਇਆ ਨਾ ਆਪਣੀਆਂ ਭੈਣਾਂ ਨੂੰ, ਤੇ ਅੱਜ ਸਾਰੀਆਂ ਭੈਣਾਂ ਨੇ ਰਲ ਕੇ ਪਾਲ ਸਿੰਘ ਨੂੰ ਰਾਜਾ ਬਣਾਤਾ। ਹਾਥੀਆਂ ਤੇ ਬਰਾਤ ਰਾਜਿਆਂ ਦੀ ਆਉਂਦੀ ਹੁੰਦੀ ਹੈ। ਜੇ ਜੇ ਇਹਨਾਂ ਇਹਨਾਂ ਨੇ ਭੈਣਾਂ ਨੂੰ ਰਾਣੀਆਂ ਬਣਾਇਆ ਤੇ ਭੈਣਾਂ ਨੇ ਰਲ ਕੇ ਇਕੱਲੇ ਭਰਾ ਨੂੰ ਰਾਜਾ ਬਣਾਤਾ। ਰਾਜਾ ਅੱਗੇ ਸੁਣਿਆ ਸੀ ਕਿ ਪਹਿਲੇ ਸਮਿਆਂ ਵਿੱਚ ਗੱਡਿਆਂ ਦੇ ਉੱਤੇ ਐਦਾਂ ਬਰਾਤਾਂ ਜਾਂਦੀਆਂ ਸੀ, ਪਰ ਹਾਥੀਆਂ ਦੇ ਉੱਤੇ ਤੇ ਰਾਜਿਆਂ ਦੀਆਂ ਬਰਾਤਾਂ ਜਾਂਦੀਆਂ ਸੀ। ਇਹ ਗੱਡਿਆਂ ਵਾਲਾ ਕਲਚਰ ਤੇ ਸੀ, ਪਰ ਹਾਥੀਆਂ ਤੇ ਰਾਜੇ ਨਿਕਲਦੇ ਸੀ ਰਾਜੇ। ਤੇ ਪਾਲ ਸਿੰਘ ਨੂੰ ਅੱਜ ਇਹਨਾਂ ਨੇ ਪਾਲ ਸਮਾਓ ਨੂੰ ਰਾਜਾ ਬਣਾ ਦਿੱਤਾ। ਬਣ ਸਕਦਾ ਰਾਜਾ ਜੇ ਦਿਲਾਂ ਤੇ ਰਾਜ ਕਰੋਗੇ ਤੁਸੀਂ। ਇੱਕ ਗਰੀਬ ਜੇ ਛੋਟੇ ਜਿਹੇ ਘਰ ਵਿੱਚੋਂ ਉੱਠ ਕੇ ਪਾਲ ਨੇ ਅੱਜ ਇਲਾਕੇ 'ਚ ਦੱਸ ਦਿੱਤਾ, ਇਹੋ ਜਿਹਾ ਵਿਆਹ ਤੇ ਅੱਜ ਕੱਲ ਦੇ ਰਾਜਿਆਂ ਦਾ ਨਹੀਂ ਹੁੰਦਾ। ਇੰਨਾ ਚਾਅ ਕਿਤੇ ਵੇਖਿਆ ਤੁਸੀਂ ਵਿਆਹ ਦੇ ਉੱਤੇ? ਐਡੇ ਐਡੇ ਵੱਡੇ ਫਨਕਾਰ ਗਾਇਕ ਇੱਥੇ ਜਿਹੜੇ ਆ ਕੇ ਚਾਅ ਨਾਲ ਨੱਚ ਰਹੇ ਨੇ, ਪ੍ਰੋਗਰਾਮ ਕਰ ਰਹੇ ਨੇ। ਜਿੰਨਾ ਇੱਥੇ ਲੋਕਾਂ ਨੂੰ ਚਾਅ, ਗਰਮੀ ਦੇ ਵਿੱਚ ਕਿੰਨੇ ਕਿਲੋਮੀਟਰ ਨੱਚਦੇ ਆ ਰਹੇ ਨੇ ਸਾਰੇ। ਸੋ ਇਹ ਜਿਹੜਾ ਨੱਚਣਾ ਹੈ ਨਾ, ਇਹ ਅੰਦਰੋਂ ਇੱਕ ਚਾਅ ਤੇ ਜੋ ਇਹਨਾਂ ਨੇ ਖੱਟਿਆ ਹੈ, ਬਹੁਤ ਵੱਡੀ ਉਪਲਬਧੀ ਹੈ। ਇਲਾਕੇ ਦੇ ਐਮ ਐਲ ਏ, ਇਲਾਕੇ ਦੇ ਮੰਤਰੀ ਵੀ ਵੇਖਦੇ ਹੋਣਗੇ ਕਿ ਅੱਜ ਪਾਲ ਇਲਾਕੇ 'ਚ ਸਾਡੇ ਸਾਰਿਆਂ ਤੋਂ ਅੱਗੇ ਲੰਘ ਗਏ। ਸੋ ਬਹੁਤ ਸੋਨਹਾ ਬੋਲੇ ਸੋਨਹਾ, ਜੋ ਗੱਜ ਕੇ ਬੁਲਾਵੇ ਸੋਨਹਾ।
Waheguru ji ਕਾ ਖਾਲਸਾ, waheguru ਜੀ ਕੀ।
ਉਹਨਾਂ ਦਾ ਆਸ਼ੀਰਵਾਦ ਤੇ ਬਹੁਤ ਹੀ ਕਲਾਕਾਰ ਫਨਕਾਰ ਇੱਥੇ ਪਹੁੰਚੇ ਨੇ। ਗੁਰਲੇਜ ਜੀ ਬਹੁਤ ਖੂਬਸੂਰਤ ਆਨੰਦ ਬਣ ਰਹੇ ਸਨ ਤੇ ਭੈਣ ਨੂਰੀ ਹੋਣੀ, ਉਹਨਾਂ ਨੇ ਵੀ ਸ਼ੁਕਰੀਆ ਅਦਾ ਕੀਤਾ।
ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ।
ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ।
ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ,
ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ,
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ।